ਫਿਲਮਿਕ ਯੂਨੀਵਰਸਿਟੀ ਬਣ ਗਈ ਹੈ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਸਕੂਲ ਬਣ ਗਿਆ ਤੁਸੀਂ ਜਿੰਨੀ ਵਾਰੀ ਦੇਖੋਗੇ ਤੁਹਾਨੂੰ ਆਪਦੇ ਔਗਣ ਨਜ਼ਰ ਆਉਣਗੇ ਤੇ ਉਹਨਾਂ ਲੋਕ ਠੀਕ ਕਰਨਗੇ ਪਰਮਾਤਮਾ ਨੇ ਕਿਹਾ ਯਾਰ ਮੈਂ ਇੱਕ ਕੋਈ ਫਿਲਮ ਬਣਾਉਣੀ ਹੈ ਜ਼ਿੰਦਗੀ 'ਚ ਤਾਂ ਫਿਲਮ ਬਣਾ ਕੇ ਮੱਧਰਤੀ ਤੇ ਭੇਜ ਦੇਣੀ ਹੈ ਤੈਨੂੰ ਰਜਨੀ ਪੀਪੀ ਰਜਨੀ ਬਣਾਉਣੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਮੈਨੂੰ 53 ਸਾਲ ਹੋ ਗਏ ਮੈਂ ਨਹੀਂ ਦੇਖਿਆ ਮੈਂ ਹਿੰਦੀ ਫਿਲਮ ਦੇ ਵਿੱਚ ਵੀ ਨਹੀਂ ਐਸਾ ਕ੍ਰਿਸ਼ਮਾ ਦੇਖਿਆ ਮੈਂ ਹਾਲੀਵੁੱਡ ਨਹੀਂ ਦੇਖਿਆ ਮੈਂ ਸੌ ਉੱਚ ਦੇਖਿਆ ਲੋਕਾਂ ਨੂੰ ਜਦੋਂ ਪੁੱਛੀਦਾ ਸੀਗਾ ਕਿ ਬੀਬੀ ਰਜਨੀ ਦੇ ਬਾਰੇ ਤੁਹਾਨੂੰ ਪਤਾ ਤਾਂ 90% ਲੋਕਾਂ ਨੂੰ ਇਹ ਪਤਾ ਨਹੀਂ ਹੁੰਦਾ ਸੀ ਕਿ ਬੀਬੀ ਰਜਨੀ ਜੀ ਦਾ ਕਿੱਸਾ ਕੀ ਹੈ ਕਹਾਣੀ ਕੀ ਹੈ ਅੱਜ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਬੱਚੇ-ਬੱਚੇ ਦੀ ਜਵਾਨ ਤੇ ਚਾਹੇ ਉਹ 10 ਸਾਲ ਦਾ ਜਵਾਨ ਹੋਵੇ ਚਾਹੇ ਉਹ ਬਜ਼ੁਰਗ ਹੋਣ ਜਦੋਂ ਥੀਏਟਰਾਂ ਚ ਜਾਈਦਾ ਤੇ ਉਹਨਾਂ ਦੀਆਂ ਅੱਖਾਂ ਭਿੱਜ ਆਉਂਦੀਆਂ ਨੇ ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅ ਦੇਖੋ ਆਪਾਂ ਪਹਿਲਾਂ ਵੀ ਗੱਲ ਕਰਦੇ ਕਿ ਜਿਹੜਾ ਸਿਨੇਮਾ ਆ ਉਹ ਇਸ ਸਮਾਜ ਦਾ ਸ਼ੀਸ਼ਾ ਆ ਤੇ ਆਪਾਂ ਹਰ ਆਪਾਂ ਨੂੰ ਹਰ ਫਿਲਮ ਹੀ ਸਿਖਾਉਂਦੀ ਆ ਇਹ ਵੀ ਕਿ ਕੋਈ ਖਾਸ ਫਿਲਮ ਨਹੀਂ ਹਰ ਫਿਲਮ ਹੀ ਆਪਾਂ ਨੂੰ ਕੁਝ ਨਾ ਕੁਝ ਸਿਖਾਉਂਦੀ ਆ। ਉਹ ਆਪਣੇ ਅੰਦਰ ਦੀ ਗੱਲ ਆ ਕਿ ਆਪਾਂ ਸਿਨੇਮੇ ਚੋਂ ਲੈ ਕੇ ਕੀ ਹੋਣਾ ਪਰ ਬੀਬੀ ਰਜਨੀ ਜਿੱਦਾਂ ਆਪਾਂ 1.5 ਮਹੀਨੇ ਤੋਂ ਇਸ ਫਿਲਮ ਦੇ ਉੱਤੇ ਹੀ ਗੱਲ ਕਰ ਰਹੇ ਆ ਸਭ ਤੋਂ ਪਹਿਲਾਂ ਤੇ ਬੜਾ ਧੰਨਵਾਦ ਮੀਡੀਆ ਦਾ ਕਿ ਉਹਦੇ ਕਰਕੇ ਇਸ ਫਿਲਮ ਨੂੰ ਇੱਕ ਮੁਕਾਮ ਹਾਸਲ ਕੀ ਹੋਇਆ ਆ ਤੁਸੀਂ ਬੜੇ ਰਿਵਿਊ ਔਰ ਸਾਰੀਆਂ ਚੀਜ਼ਾਂ ਬਹੁਤ ਖੂਬਸੂਰਤ ਤੁਸੀਂ ਦਿੱਤੀਆਂ ਔਰ ਜੇ ਜ਼ਿੰਦਗੀ ਤੇ ਅਸਰ ਦੀ ਗੱਲ ਕਰੀਏ ਤੇ ਬੀਬੀ ਰਜਨੀ ਫਿਲਮ ਤੋਂ ਬਾਅਦ ਮੈਂ ਕੀ ਦਸਾਂ ਕਿ ਇੱਕ ਅਜੀਬ ਤਰ੍ਹਾਂ ਦਾ ਅੰਦਰ ਮਤਲਬ ਮੈਨੂੰ ਵਾਰਡ ਨਹੀਂ ਆਉਣ ਰਿਹਾ ਕਿ ਮੇਰੇ ਅੰਦਰ ਕੀ ਬਦਲਿਆ ਮਤਲਬ ਜਿਹੜੇ ਮਨ ਚ ਬਲਵਲੇ ਜਾਂ ਵਿਕਾਰ ਜਾਂ ਚੀਜ਼ਾਂ ਸੀਗੀਆਂ ਜਾਂ ਦੇਖੋ ਨਿੱਕੇ ਨਿੱਕੇ ਪ੍ਰੋਬਲਮਸ ਹਰ ਪਰਿਵਾਰਾਂ ਚ ਹੁੰਦੀਆਂ ਨੇ ਪਹਿਲਾਂ ਮੈਨੂੰ ਲੱਗਦਾ ਮੈਨੂੰ ਸਿੱਖਣ ਨੂੰ ਇਹ ਮਿਲਿਆ ਵਾ ਕਿ ਜੇ ਇਸ ਇਨਸਾਨ ਨੇ ਆਪਣੇ ਪਰਿਵਾਰ ਨੂੰ ਜਿੱਤ ਲਿਆ ਉਹਨੇ ਦੁਨੀਆ ਜਿੱਤ ਲਈ ਹਨਾ ਉਹ ਵੀ ਪਰਿਵਾਰ ਦੀ ਜਿੱਤ ਦੀ ਹੀ ਗੱਲ ਸੀ ਭਾਵੇਂ ਉਹ ਪਿਓ ਧੀ ਦੀ ਕਹਾਣੀ ਸੀ ਜਿੱਦਾਂ ਵੀ ਸੀ ਬਟ ਆਪਾਂ ਨੂੰ ਮੈਸੇਜ ਜਿਹੜਾ ਸੀਗਾ ਹੋਈ ਸੀਗਾ ਕਿ ਮੋਡਲੀ ਸਿੱਖਿਆ ਵੀ ਘਰੋਂ ਮੇਰੀ ਦੀ ਚੰਗੀਆਂ ਮਾੜੀਆਂ ਚੀਜ਼ਾਂ ਵੀ ਆਪਾਂ ਨੂੰ ਘਰ ਤੋਂ ਹੀ ਮਿਲਦੀਆਂ ਨੇ ਸੋ ਮੇਰੀ ਜ਼ਿੰਦਗੀ ਤੇ ਅਸਰ ਮਲੇਹੀ ਹੈ ਕਿ ਮੇਰੇ ਅੰਦਰ ਠਹਿਰਾ ਜਿਹੜਾ ਆ ਜਿਹੜਾ ਮਾੜੇ ਮੋٹے ਵਲਵਲੇ ਮਨ 'ਚ ਸੀਗੇ ਉਹ ਠਹਿਰਾ ਆ ਗਿਆ ਮੈਂ ਇਹ ਨਹੀਂ ਕਹਿਣਾ ਚਾਹੁੰਗਾ ਜੀ ਸਸਿਕਾ ਸਾਰਿਆਂ ਨੂੰ ਸਰ ਮੇਰਾ ਸਵਾਲ ਅਮਰਜੀਤ ਨੂੰ ਹੈ ਕਿ ਇਸ ਫਿਲਮ ਨੂੰ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਦੇ ਵੀ ਰਹੇ ਨੇ ਕਿ ਤੁਸੀਂ ਇਹ ਪਲਾਨ ਕੀਤਾ ਕਿ ਇਸ ਫਿਲਮ ਨੂੰ ਹੁਣ ਹੋਰ ਵੀ ਭਾਸ਼ਾ ਦੇ ਵਿੱਚ ਸਾਨੂੰ ਡਬ ਕਰਕੇ ਰਿਲੀਜ਼ ਕਰਨਾ ਚਾਹੀਦਾ हां जी हां जी ਅਸੀਂ ਪਲਾਨ ਕਰ ਰਹੇ ਹਾਂ ਕਿ ਜਦੋਂ ਵੀ OTT ਤੇ ਫਿਲਮ ਆਊਗੀ ਤੇ ਹਿੰਦੀ ਔਰ ਜਿੰਨੀਆਂ ਵੀ ਲੈਂਗੁਏਜ ਦੇ ਵਿੱਚ ਅਸੀਂ ਕਰ ਸਕੀਏ ਕਿਉਂਕਿ ਆਪਾਂ ਆਪਣਾ ਇਤਿਹਾਸ ਮਤਲਬ ਕਲਾ ਆਪ ਤਾਂ ਕਿਨਾਂ ਰੱਖੀਏ ਸਾਨੂੰ ਇਹ ਹੈ ਕਿ ਸਾਰੇ ਮਤਲਬ ਜਿੱਥੇ ਵੀ ਚਾਹੇ ਸਾਊਥ ਆ ਚਾਹੇ ਮਤਲਬ ਆਪਣਾ ਬਾਹਰ ਕੈਨੇਡਾ ਹੋ ਗਿਆ ਅਮਰੀਕਾ ਹੋ ਗਿਆ ਜਿਹੜੇ ਪੰਜਾਬੀ ਨਹੀਂ ਵੀ ਜਾਣਦੇ ਹਨਾ ਜੀ ਉਹਨਾਂ ਤੱਕ ਵੀ ਪਹੁੰਚਾਈਏ ਤੇ ਸਾਡਾ ਪੂਰਾ ਪਲਾਨ ਆ ਕਿ ਇਹਨੂੰ ਵੱਖ-ਵੱਖ ਭਾਸ਼ਾ ਦੇ ਵਿੱਚ ਅਨੁਵਾਦ ਕਰੀਏ ਸਰ ਕਿੰਨਾ ਕੁ ਟਾਈਮ ਲੱਗੂਗਾ ਇਸ ਨੂੰ ਟਾਈਮ ਤਾਂ ਜੀ ਬਸ ਅਹੀਂ ਡਬਿੰਗ ਸਟਾਰਟ ਕਰਨ ਵਾਲੇ ਆ ਹੋਰ ਮਹੀਨੇ ਤੱਕ ਠੀਕ ਹੈ ਜੀ ਤੇ ਜਦੋਂ ਵੀ OTT ਤੇ ਫਿਲਮ ਆਊਗੀ ਮਤਲਬ ਪੰਜਾਬੀ ਚ ਪਹਿਲੇ ਆਜੂਗੀ ਉਸ ਤੋਂ ਬਾਅਦ ਵੱਖ-ਵੱਖ ਲੈਂਗੁਏਜ ਪਹਿਲੇ ਹਿੰਦੀ ਫਿਰ ਉਸ ਤੋਂ ਬਾਅਦ ਅਹੀਂ ਸੋਚ ਰਹੇ ਆ ਕਿ ਤਮਿਲ ਤੇਲਗੂ ਦੇ ਵਿੱਚ ਵੀ ਇਹਨੂੰ ਡਬ ਕਰੀਏ ਠੀਕ ਹੈ ਜੀ ਮਤਲਬ ਬਾਹਰ ਜਿਹੜੇ ਆਪਣਾ ਹੋਰ ਵੀ ਚਿਰੀਆਂ ਲੈਂਗੁਏਜ ਹੈਗੀਆਂ ਚਾਹੇ ਮਲਿਆਲਮ ਆ ਕੰਨੜਾ ਅਸੀਂ ਆਪਣੀ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਆਦੇ ਤੋਂ ਜਿਆਦਾ ਅਸੀਂ ਆਪਣਾ ਇਤਿਹਾਸ ਹੋਰ ਵੀ ਲੋਕਾਂ ਤੱਕ ਪਹੁੰਚਾਈਏ ਹਾਂਜੀ ਅਮਰ ਬ੍ਰਿਸ਼ਕਲ ਜੀ ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਬਹੁਤ ਵਧਾਈਆਂ ਕਿ ਫਿਲਮ ਨੇ ਇੱਕ ਚੰਗਾ ਬਿਜ਼ਨਸ ਕੀਤਾ ਨਾ ਤੇ ਬਹੁਤ ਕੁਝ ਸਿੱਖਿਆ ਤੇ ਅਸੀਂ ਨਾ ਜਦੋਂ ਵੀ ਇੰਟਰਵਿਊ ਕਰਦੇ ਸੀਗੇ ਚਾਹੇ ਜੋਗਰਾਜ ਸਰ ਨਾਲ ਗੱਲ ਕਰਦੇ ਸੀਗੇ ਜਾਂ ਜਸਬਈ ਨਾਲ ਗੱਲ ਕਰਦੇ ਸੀ ਰੂਪੀ ਉਹਨਾਂ ਨਾਲ ਗੱਲ ਕਰਦੇ ਸੀਗੇ ਸਾਰੇ ਇੱਕੋ ਗੱਲ ਕਹਿੰਦੇ ਸੀ ਕਿ ਕਰੈਕਟਰ ਅਮਰ ਨੇ ਸਾਡੇ ਤੋਂ ਕਰਵਾ ਲਿਆ ਪਰ ਮੈਂ ਨਾ ਵੇਖਿਆ ਕਿ ਤੁਸੀਂ ਮਿੰਨਾ ਮੀਡੀਆ ਚ ਆਇਓ ਨਾ ਇਹ ਚੀਜ਼ ਦਾ ਕ੍ਰੈਡਿਟ ਲੈ ਵੀਰ ਹਾਂ ਮੈਂ ਇਹ ਕਰਵਾਤਾ ਉਹ ਮੈਂ ਨਿਮਰਤਾ ਜਾਨੀ ਚਾਹੁੰਦਾ ਜਾਂ ਤੁਹਾਡੇ ਸੁਭਾਅ 'ਚ ਆ ਜਾਂ ਫਿਰ ਨਿਮਰਤਾ ਹੀ ਇੰਨੀ ਆ ਵੀ ਨਹੀਂ ਜੋ ਕੀਤਾ ਕਾਲਪੁਰਖ ਨਹੀਂ ਕੀਤਾ ਨੇ ਜੀ ਬਸ ਸਭ ਕਰਵਾਉਣ ਵਾਲਾ ਪ੍ਰਮਾਤਮਾ ਅਸੀਂ ਕੌਣ ਹੁੰਨੇ ਆ ਕਿ ਮਤਲਬ ਮੈਂ ਹੀ ਮੰਨਦਾ ਕਿ ਪ੍ਰਮਾਤਮਾ ਨੇ ਕਰਵਾਇਆ ਇਹ ਫਿਲਮ ਪ੍ਰਮਾਤਮਾ ਨੇ ਬਣਵਾਈ ਆ ਹਨਾ ਜੀ ਤੇ ਮੈਂ ਤਾਂ ਇਹੀ ਮੰਨਦਾ ਮਤਲਬ ਉਹ ਸਭ ਦੀ ਮਿਹਨਤ ਆ ਮਤਲਬ ਸਰ ਦੀ ਮਿਹਨਤ ਆ ਤੁਹਾਨੂੰ ਮੈਂ ਦੱਸਿਆਈਏ ਕਿ ਸਰ ਨੇ ਕਿੰਨੀ ਮਿਹਨਤ ਕੀਤੀ ਉਹ ਰੂਪੀ ਦੀ ਮਿਹਨਤ ਆ ਹਨਾ ਜੀ ਬਸ ਇਹ ਕੀ ਉਹ ਪ੍ਰਮਾਤਮਾ ਨੇ ਡਿਊਟੀ ਲਈ ਸੀ ਆਪੋ ਡਿਊਟੀ ਨਿਭਾਈ ਆ ਹਾਂ ਜੀ ਜਸਵੀਰੇ ਅਸੀਂ ਨਾ ਜਦੋਂ ਕੋਈ ਫਿਲਮ ਦੀ ਪ੍ਰੋਮੋਸ਼ਨ ਹੁੰਦੀ ਹੈ ਨਾ ਹਰ ਬੰਦਾ ਇਹ ਸੋਚਦਾ ਵੀ ਇਸ ਫਿਲਮ ਦੇ ਵਿੱਚ ਮੇਰਾ ਕੈਰੈਕਟਰ ਕਿੰਨਾ ਵੱਡਾ ਹੈ ਨਾ ਮੈਂ ਉਸ ਤਰੀਕੇ ਨਾਲ ਪ੍ਰੋਮੋਸ਼ਨ ਕਰਾਂ ਪਰ ਤੁਸੀਂ ਇਹ ਚੀਜ਼ ਨਹੀਂ ਵੇਖੀ ਕਿ ਮੇਰਾ ਕੈਰੈਕਟਰ ਛੋਟਾ ਜਾਂ ਵੱਡਾ ਹੈ ਨਾ ਮੈਂ ਸਕਰੀਨ ਤੇ ਕਿੰਨਾ ਟਾਈਮ ਰਹਿਣਾ ਪਰ ਪ੍ਰੋਮੋਸ਼ਨ ਦੀ ਗੱਲ ਕਰੀ ਤਾਂ ਸ਼ੁਰੂ ਤੋਂ ਜੁੜੇ ਰਹੇ ਤੇ ਹੁਣ ਤੱਕ ਤੁਸੀਂ ਪ੍ਰੋਮੋਸ਼ਨ ਦੇ ਨਾਲੋਂ ਇਸ ਫਿਲਮ ਦੇ ਨਾਲ ਉਹ ਕੀ ਚੀਜ਼ ਸਾਨੂੰ ਜਿਹੜੀ ਉਹ ਕਰਦੀ ਹੈ ਵੀ ਨਹੀਂ ਯਾਰ ਇੱਕ ਫਿਲਮ ਨਾਲ ਜੁੜਨਾ ਬਹੁਤ ਵੱਡੀ ਗੱਲ ਹੁੰਦੀ ਹੈ ਕੈਰੈਕਟਰ ਛੋਟਾ ਵੱਡਾ ਅਲੱਗ ਚੀਜ਼ ਰਹੇਗੀ ਵੀਰੇ ਮਤਲਬ ਮੈਨੂੰ ਐਂ ਲੱਗਦਾ ਆਪਦੇ ਤੌਰ ਤੇ ਕਿ ਛੋਟਾ ਵੱਡਾ ਕਰੈਕਟਰ ਇਹ ਬਹੁਤ ਬਾਅਦ ਦੀ ਗੱਲ ਐ ਪਹਿਲਾਂ ਸਾਡਾ ਇਤਿਹਾਸ ਐ ਸਾਡੇ ਗੁਰੂਆਂ ਦੀ ਗੱਲ ਐ ਉਹਦੇ ਚ ਦਰਬਾਰ ਸਾਹਿਬ ਦੀ ਗੱਲ ਐ ਕਿ ਮੈਂ ਉਦੋਂ ਆਪਣੀ ਇੰਟਰਵਿਊਜ਼ ਚ ਵੀ ਮੈਂ ਇਹੀ ਗੱਲ ਕਹਿੰਦਾ ਸੀ ਕਿ ਅਸੀਂ ਅਖੀਰਲੇ ਦਮ ਤੱਕ ਗਲਾ ਪਾੜ ਪਾੜ ਕੇ ਪਿੰਡਾਂ 'ਚ ਜਾ ਕੇ ਦੱਸਾਂਗੇ ਸ਼ਹਿਰਾਂ 'ਚ ਜਾ ਕੇ ਦੱਸਾਂਗੇ ਕਿ ਅਸੀਂ ਫਿਲਮ ਲੈ ਕੇ ਆ ਰਹੇ ਹਾਂ ਤੇ ਜਦੋਂ ਸਾਡੇ ਪਛੋਕੜ ਦੀ ਗੱਲ ਹੋਵੇ ਸਾਡੇ ਇਤਿਹਾਸ ਦੀ ਗੱਲ ਹੋਵੇ ਫਿਰ ਮੈਨੂੰ ਲੱਗਦਾ ਕਿ ਇਹ ਮਾਪਦੰਡ ਨਹੀਂ ਕਰਨੇ ਚਾਹੀਦੇ ਕਿ ਕੌਣ ਵੱਡਾ ਹੈ ਕੌਣ ਘੱਟ ਹੈ ਕੀ ਦਾ ਕੀ ਹੈ ਇਹ ਫਿਲਮ ਸਾਡੇ ਸਾਰਿਆਂ ਦੀ ਸੀ ਚਾਹੇ ਉਹਦੇ ਵਿੱਚ ਕੋਈ ਵੱਡਾ ਹੋਵੇ ਚਾਹੇ ਕੋਈ ਛੋਟਾ ਹੋਵੇ ਵੈਸੇ ਇਸ ਫਿਲਮ 'ਚ ਇਦਾਂ ਦਾ ਕੁਝ ਹੈ ਨਹੀਂ ਸੀ ਇਸ ਫਿਲਮ ਦਾ ਸਾਨੂੰ ਇੰਨਾ ਹੀ ਚਾਅ ਸੀ ਕਿ ਇਹ ਸਾਡੇ ਇਤਿਹਾਸ ਦੀ ਗੱਲ ਹੈ ਔਰ ਉਹ ਇਤਿਹਾਸ ਜਿਹੜਾ ਹੌਲੀ-ਹੌਲੀ ਹੁੰਦਾ ਹੁੰਦਾ ਅੱਖੋਂ ਪਰੋਖੇ ਹੁੰਦਾ ਜਾ ਰਿਹਾ ਦਿਨ-ਦਰ-ਦਿਨ ਤਰਾਸਦੀ ਸੀ ਕਿ ਲੋਕਾਂ ਨੂੰ ਜਦੋਂ ਪੁੱਛੀਦਾ ਸੀਗਾ ਕਿ ਬੀਬੀ ਰਜਨੀ ਬਾਰੇ ਤੁਹਾਨੂੰ ਪਤਾ ਤਾਂ 90% ਲੋਕਾਂ ਨੂੰ ਇਹ ਪਤਾ ਨਹੀਂ ਹੁੰਦਾ ਸੀ ਕਿ ਬੀਬੀ ਰਜਨੀ ਜੀ ਦਾ ਕਿੱਸਾ ਕੀ ਹੈ ਕਹਾਣੀ ਕੀ ਹੈ ਔਰ ਅੱਜ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਬੱਚੇ-ਬੱਚੇ ਦੀ ਜਵਾਨ ਤੇ ਚਾਹੇ ਉਹ 10 ਸਾਲ ਦਾ ਜਵਾਕ ਹੋਵੇ ਚਾਹੇ ਉਹ ਬਜ਼ੁਰਗ ਹੋਣ ਜਦੋਂ ਥੀਏਟਰਾਂ 'ਚ ਜਾਈਦਾ ਤੇ ਉਹਨਾਂ ਦੀ ਅੱਖਾਂ ਭਿੱਜੀਆਂ ਆਉਂਦੀਆਂ ਨੇ ਔਰ ਉਹ ਹਮੇਸ਼ਾ ਇਹ ਗੱਲ ਕਰਦੇ ਆ ਕਿ ਅਸੀਂ ਆਪਦੇ ਜਵਾਕਾਂ ਨੂੰ ਔਰ ਹੋਰਾਂ ਨੂੰ ਵੀ ਦੱਸਾਂਗੇ ਕਿ ਬੀਬੀ ਰਜਨੀਜੀ ਦੀ ਫਿਲਮ ਆਈ ਹੈ ਤੁਸੀਂ ਜ਼ਰੂਰ ਜਾ ਕੇ ਦੱਸੋ ਸੋ ਮੈਨੂੰ ਲੱਗਦਾ ਹੈ ਕਿ کردار ਵੱਡਾ ਛੋਟਾ ਹੋਣ ਨਾਲੋਂ ਪਹਿਲਾਂ ਸਾਡਾ ਮੋਢਲਾ ਫਰਜ਼ ਬਣ ਜਾਂਦਾ ਹੈ ਇਹ ਤਾਂ ਫਿਰ ਵੀ ਇੱਕ ਚੰਗਾ ਖਾਸਾ ਕਰੈਕਟਰ ਸੀ ਇਸ ਫਿਲਮ ਚ ਜੇ ਮੇਰਾ ਇੱਕ ਸੀਨ ਵੀ ਹੁੰਦਾ ਇਸ ਫਿਲਮ ਚ ਤੇ ਤਾਂ ਵੀ ਮੈਂ ਇਹਨੂੰ ਹੋ ਸਕਦਾ ਦਿਨ ਪਰ ਰਾਤ ਕਰਕੇ ਦੋ ਵੀ ਵੱਧ ਮਿਹਨਤ ਕਰਦਾ ਕਿ ਤੁਸੀਂ ਫਿਲਮ ਦੇਖ ਕੇਓ ਗੱਲ ਇਹ ਨਹੀਂ ਵੱਡੀ ਕਿ ਮੇਰਾ ਉਹਦੇ ਚ ਕੀ ਰੋਲ ਹੈ ਗੱਲ ਇਹ ਵੱਡੀ ਹੈ ਕਿ ਬੀਬੀ ਰਜਨੀਜੀ ਦੇ ਜੀਵਨ ਤੇ ਆਰਾਮਦਾਸ ਪਾਸ਼ਾ ਮਹਾਰਾਜ ਦੀ ਕਿਰਪਾ ਤੇ ਦਰਬਾਰ ਸਾਹਿਬ ਦੇ ਵਰਤਾਰੇ ਤੇ ਫਿਲਮ ਬਣ ਰਹੀ ਹੈ ਜਿਹੜਾ ਕਿ ਸਾਨੂੰ ਅੱਜ ਦੇ ਸਮੇਂ ਚ ਬਹੁਤ ਵੱਡੀ ਲੋੜ ਹੈ ਕੱਲੀ-ਕੱਲੀ ਲਾਈਨ ਬੀਬੀ ਰਜਨੀ ਦੀ ਸਾਨੂੰ ਐਡੀ-ਐਡੀ ਸਿੱਖਿਆ ਦਿੱਤੀ ਜਾਂਦੀ ਹੈ ਜੇ ਅਸੀਂ ਉਹ ਸਮਾਜ ਨੂੰ ਦੇਤਾ ਤੇ ਸਾਡਾ ਉਹਦੇ 'ਚ ਦਸਵੰਦ ਪੈ ਰਿਹਾ ਤੇ ਪ੍ਰਮਾਤਮਾ ਭਾਵਨਾ ਦੇਖ ਕੇ ਤੁਹਾਨੂੰ ਫਲ ਦਿੰਦਾ ਮੈਨੂੰ ਲੱਗਦਾ ਕਿ ਸਾਰੀ ਟੀਮ ਨੇ ਉਹ ਮਿਹਨਤ ਕੀਤੀ ਤੇ ਅੱਜ ਆਪਾਂ ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਕਿਉਂਕਿ ਇਹ ਆਪਣਾ ਕੰਮ ਵੀ ਹੈ ਇੱਥੋਂ ਆਪਣਾ ਰੋਜ਼ਗਾਰ ਵੀ ਚੱਲਦਾ ਹੈ ਆਪਣਾ ਘਰ ਵੀ ਚੱਲਦਾ ਹੈ ਪਰ মিডিਆ ਦਾ ਵੀ ਮੈਂ ਤੁਹਾਨੂੰ ਧੰਨਵਾਦ ਕਰੂੰਗਾ ਕਿ ਤੁਸੀਂ ਆਪ ਮੁਹਾਰੇ ਇਸ ਫਿਲਮ 'ਚ ਸਾਡੀ ਬਹੁਤ ਜ਼ਿਆਦਾ ਸਪੋਰਟ ਕੀਤੀ ਔਰ ਚਾਹੇ ਅਸੀਂ ਬਣਾਈਏ ਚਾਹੇ ਕੋਈ ਵੀ ਬਣਾਵੇ ਆਉਣ ਵਾਲੇ ਸਮੇਂ 'ਚ ਵੀ ਜੇ ਕੋਈ ਇਤਿਹਾਸ ਤੇ ਲੈ ਕੇ ਆਊਗਾ ਤਾਂ ਅਸੀਂ ਉਹਦੀ ਵੀ ਇਦਾਂ ਹੀ ਚਾਹੇ ਉਸ ਫਿਲਮ ਦੇ ਨਾਲ ਜੁੜੇ ਹੋਈਏ ਨਾ ਜੁੜੇ ਹੋਈਏ ਪਰ ਮਦਦ ਜਿੰਨੀ ਸਾਡੇ ਤੋਂ ਹੋ ਸਕੀ ਉਨੀ ਜ਼ਰੂਰ ਕਰਾਂਗੇ ਜੀ ਜੀ ਧੰਨਵਾਦ ਸਤਿ ਸ੍ਰੀ ਅਕਾਲ ਜੀ ਬਾਪੂ ਜੀ ਮੇਰੇ ਤਾਂ ਇੱਕੋ ਹੀ ਸਾਰਿਆਂ ਨੂੰ ਹੀ ਕਾਮਨ ਜਿਹਾ ਸਵਾਲ ਹੈ ਜੀ ਵੀ ਜਦੋਂ ਤੋਂ ਡੇਵਨ ਤੋਂ ਆਪਾਂ ਇੰਟਰਵਿਊ ਸਟਾਰਟ ਕੀਤੀਆਂ ਨੇ ਫਿਲਮ ਦੀਆਂ ਬੜੇ ਗੰਭੀਰ ਜੇ ਚਿਹਰਿਆਂ ਦੇ ਨਾਲ ਸਟਾਰਟ ਹੋਈ ਸੀ ਨਾ ਇੰਟਰਵਿਊਸ ਕਿਉਂਕਿ ਫਿਲਮ ਦਾ ਕਨਸੈਪਟ ਹੀ ਇਦਾਂ ਦਾ ਸੀ ਪਰ ਅੱਜ ਫਿਲਮ ਸੁਪਰ ਡੋਪਰ ਹਿੱਟ ਹੋਈ ਹੈ ਅੱਜ ਵੀ ਚਿਹਰੇ ਟਿਲੇ ਟਿਲੇ ਜਿਹਾ ਲੱਗ ਰਹੇ ਨੇ ਕਾਰਨ ਕੀ ਹੈ ਕਿਉਂਕਿ ਸਾਡੇ ਤੁਹਾਡੇ ਸਾਰਿਆਂ ਦੇ ਚਿਹਰਿਆਂ ਤੇ ਹਾਸੇ ਹੋਣ ਚਾਹੀਦੀ ਸੀ ਅੱਜ ਨਹੀਂ ਨਹੀਂ ਮੈਂ ਤੁਹਾਡੀ ਗੱਲ ਦਾ ਜਵਾਬ ਦਿੰਦਾ ਤੁਸੀਂ ਫਿਲਮ ਦੇਖੀ ਹਾਂਜੀ ਬਲੈਕ ਬਿਲਕੁਲ ਦੇਖੀ ਜੀ ਕੁਝ ਚੀਜ਼ਾਂ ਜ਼ਿੰਦਗੀ ਜਿਹੇ ਹਸੀਆਂ ਵਾਪਰਦੀਆਂ ਇਨਸਾਨ ਹੋਣਾ ਚਾਹੀਦਾ ਹੈ ਬੰਦਾ ਕੁਝ ਚੀਜ਼ਾਂ ਵੀਰ ਇਹੋ ਜਿਹੀਆਂ ਵਾਪਰਦੀਆਂ ਨੇ ਬੰਦੇ ਨੂੰ ਚੁੱਪ ਕਰਾ ਦਿੰਦੀਆਂ ਮੈਂ 11 12 ਦਿਨ ਹੋ ਗਏ 13 ਦਿਨ ਰਜਨੀ ਫਿਲਮ ਰਿਜ਼ਾਈਨ ਹੋ ਤੇ ਮੈਨੂੰ ਮੇਰੇ ਘਰ ਦੇ ਕਹਿੰਦੇ ਸਭ ਤੋਂ ਕੋ ਗਲਤੀ ਹੋ ਗਈ ਮੈਂ ਨਹੀਂ ਮੇਰੇ ਮੂੰਹ ਮੈਂ ਬੋਲਣਾ ਹੀ ਬੰਦ ਕਰ ਦਿੱਤਾ ਐਨਾ ਇੰਪੈਕਟ ਹੋਇਆ ਉਸ ਫਿਲਮ ਦਾ ਮੇਰੇ ਤੇ ਕਿ ਮੈਂ ਚੁੱਪ ਹੀ ਹੋ ਗਿਆ ਮੈਂ ਕੱਲ ਦਾ ਰਾਤ ਦਾ 2 ਵਜੇ ਦਾ ਗੁਰੂ ਘਰ ਚ ਚੱਕਰ ਲਗਾ ਰਿਆਂ ਮੱਥਾ ਟੇਕਦਾ ਰੋਪੈਨਾ ਮਹਾਰਾਜ ਤੇਰੀਆਂ ਤੂੰ ਹੀ ਹੋ ਜਾਣੇ ਪਰ ਇਸ ਫਿਲਮ ਨੇ ਮੈਨੂੰ ਇੱਕ ਚੀਜ਼ ਸਿਖਾਤੀ ਏ ਕਿ ਜਿਹੜੀ ਗੱਲ ਰੱਬ ਨਾਲ ਕਰਨੀ ਅੰਦਰ ਹੀ ਕਰਨੀ ਬਾਹਰ ਨਹੀਂ ਕਰਨੀ ਤੇ ਬਾਲਾ ਬੋਲਣਾ ਨਹੀਂ ਮੈਂ ਚੁੱਪੀ ਹੋ ਗਿਆ ਬੇਸਿਕਲੀ ਮੇਰਾ ਮਾਨੀ ਇਦਾਂ ਹੋ ਗਿਆ ਮੈਨੂੰ ਸਾਰੇ ਇਦਾਂ ਪੁੱਛਦੇ ਕੀ ਗੱਲ ਹੈ ਮੈਂ ਕੁਝ ਨਹੀਂ ਕਿਉਂਕਿ ਜਦ ਰੱਬ ਤੁਹਾਨੂੰ ਬਹੁਤ ਕੁਝ ਦੇ ਦਿੰਦਾ ਨਾ ਜਿਹਦੀ ਤੁਹਾਨੂੰ ਉਮੀਦ ਨਹੀਂ ਹੁੰਦੀ ਉਮੀਦ ਸੀ ਕਿ ਫਿਲਮ ਹਿੱਟ ਹੋਊਗੀ ਚੱਲੂਗੀ ਤੁਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਲੇਕਿਨ ਇਸ ਤਰ੍ਹਾਂ ਦਾ ਕਰਿਸ਼ਮਾ ਤੁਸੀਂ ਦੇਖਿਆ ਕਦੇ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਮੈਨੂੰ 53 ਸਾਲ ਹੋ ਗਏ ਮੈਂ ਨਹੀਂ ਦੇਖਿਆ ਮੈਂ ਹਿੰਦੀ ਫਿਲਮ ਦੇ ਵਿੱਚ ਵੀ ਨਹੀਂ ਐਸਾ ਕਰਿਸ਼ਮਾ ਦੇਖਿਆ ਮੈਂ ਹਾਲੀਵੁੱਡ 'ਚ ਨਹੀਂ ਦੇਖਿਆ ਮੈਂ ਸਾਊਥ 'ਚ ਨਹੀਂ ਦੇਖਿਆ ਐਸਾ ਇੰਪੈਕਟ ਆ ਕਿ ਮੈਂ ਆਪਣੀ ਸਾਰੀ ਫੈਮਲੀ ਨੂੰ ਲੈ ਕੇ ਗਿਆ ਸੀ ਫਿਲਮ ਦੇਖਣ ਉਹ ਵੀ ਸਾਰੇ ਚੁੱਪ ਹੋ ਗਏ ਮੈਂ ਕੀ ਹੋ ਗਿਆ ਕਹਿੰਦੇ ਸੀ ਜ਼ਿੰਦਗੀ 'ਚ ਆਪਣੇ ਨੂੰ ਬੜਾ ਵੱਡਾ ਇਨਸਾਨ ਸਮਝਦੇ ਸੀ ਵੀ ਅਸੀਂ ਬੰਦੇ ਆ ਅਸੀਂ ਤੇ ਉਸ ਰੱਬ ਦੇ ਜੁੱਤੀ ਦੀ ਮਿੱਟੀ ਵੀ ਨਹੀਂ ਮੜਨ ਜੋ ਜੋ ਰਜਨੀ ਧੀ ਨੇ ਕੰਮ ਕੀਤਾ ਔਰ ਜੋ ਦਿਖਾਇਆ ਥੋੜੀ ਫੈਮਲੀਆਂ ਵਾਲਿਆਂ ਸਾਰੇ ਤੁਸੀਂ ਫਸਾਰਨ ਫਿਲਮ ਦੇਖੀ ਹੋਗੀ ਮੈਨੂੰ ਥੋੜੇ ਦੇ ਵੀ ਅਸਰ ਹੋਣਾ ਔਰ ਸ਼ਾਇਦ ਅੱਗੇ ਤੋਂ ਤੁਸੀਂ ਮੇਰੇ ਨਾਲ ਜਦ ਇੰਟਰਵਿਊ ਕਰੋਗੇ ਤੁਹਾਨੂੰ ਮੈਨੂੰ ਲੱਗੂਗਾ ਵੀ ਉਹ ਯੋਗਰਾਜ ਸਿੰਘ ਮਰ ਗਿਆ ਹੈ ਚਲਾ ਗਿਆ ਹੈ ਨਹੀਂ ਓਨੈਸਟ ਗੱਲ ਹੈ ਐਸਾ ਕੁਝ ਹੋਇਆ ਹੈ ਮੇਰੇ ਮੂੰਹ 'ਚ ਹਾਸਾ ਹੀ ਚਲਾ ਗਿਆ ਮੇਰੀ ਗੱਲ ਤੁਸੀਂ ਸਮਝੀ ਹੋਣਾ ਉਹ ਜਿਹੜੀ ਤਾਰ ਜੁੜਦੀ ਸੀ ਰੋਜ਼ ਉਹ ਤਾਰ ਇੰਨੀ ਸਟਰੋਂਗ ਹੋ ਗਈ ਹੈ ਕਿ ਮੈਨੂੰ ਸਿਰਫ ਹੁਣ ਇੱਕੋ ਹੀ ਚਾਹ ਰਹੀ ਹੈ ਫਿਲਮ ਕਰਾਂ ਨਾ ਕਰਾਂ ਕੁਝ ਜ਼ਿੰਦਗੀ ਚ ਕਰਾਂ ਨਾ ਕਰਾਂ ਪਰ ਮਹਾਰਾਜ ਨੂੰ ਇੱਕੋ ਚੀਜ਼ ਮੰਗ ਕੇ ਆਇਆ ਮੇਰੇ ਹੱਥ ਚ ਮਾਲਾ ਫੜਾ ਦੇ ਮੈਥੋਂ ਤਪ ਕਰਾ ਲਾ ਤੇ ਮਰਨ ਤੋਂ ਪਹਿਲਾਂ ਦਰਸ਼ਨ ਦੇ ਦੇ ਮੈਨੂੰ ਕੁਝ ਵੀ ਨਹੀਂ ਚਾਹੀਦਾ ਆਫੈਕਟ ਹੋਇਆ ਬਸ ਸਰ ਜੀ ਦਾ ਡਾਇਰੈਕਟਰ ਨੂੰ ਸਵਾਲ ਹੈ ਜੀ ਹਾਂ ਬੇਟਾ ਮੇਰਾ ਖਿਆਲ ਜਿੰਨਾ ਉਹ ਰੋਇਆ ਫਿਲਮ ਦੇਖ ਕੇ ਮੈਂ ਤਾਂ ਕਿਸੇ ਨੂੰ ਰੋਂਦੇ ਨਹੀਂ ਦੇਖਿਆ ਉਹ ਦੋ ਵਾਰੀ ਮੈਨੂੰ ਰੋਂਦੇ ਦੇਖਿਆ ਇੱਕ ਵਾਰੀ ਉਹ ਭਾਗ ਮਿਲ ਕਾ ਭਾਗ ਫਿਲਮ ਦੇਖ ਰਿਆ ਸੀ ਮੇਰੇ ਨਾਲ ਬੈਠ ਕੇ ਤੇਦੇ ਹੰਝੂ ਨਹੀਂ ਸੀ ਰੁਕ ਰਹੇ ਇੱਕ ਆ ਫਿਲਮ ਦੇ ਵਿੱਚ ਉਹ ਮੇਰਾ ਖਿਆਲ ਸਾਰਾ ਪਰਿਵਾਰ ਹੀ ਬੜਾ ਰੋਇਆ ਸਾਡੀ ਬਿਟੀਆ ਹੈਜ਼ਲ ਹੋਰ ਹੋਈ ਹੈ ਜਿਹਨੇ ਪੰਜਾਬੀ ਸਿੱਖ ਲਈ ਹੈ ਹੁਣ ਉਹ ਮੈਨੂੰ ਕਹਿੰਦੀ ਡੈਡ ਕੀਤਾ ਗਿਆ ਮੈਂ ਹ ਕੁਛ ਨਹੀਂ ਕੀਤਾ ਇਹ ਪ੍ਰਮਾਤਮਾ ਨੇ ਕੀਤਾ ਹੈ ਤੇ ਉਹ ਵੀ ਪਾਠ ਕਰਦੀ ਹੈ ਸੋ ਮੈਂ ਸਮਝਦਾ ਹੰਝੂ ਤਾਂ ਕਹੋ ਜੀ ਚੀਜ਼ ਨੇ ਕਿ ਰੱਬ ਕਹਿੰਦਾ ਮੈਨੂੰ ਇਹੋ ਜੇ ਗੰਗਾ ਜਲ ਨਾਲ ਇਹੋ ਜੇ ਪਾਣੀ ਨਾਲ ਨਵਾ ਕਿ ਮੈਂ ਇਸ਼ਨਾਨ ਕੀਤੇ ਸਦੀਆਂ ਅਰਬਾਂ ਖਰਬਾਂ ਵਕਤ ਹੋ ਗਿਆ ਤੇ ਜਿਹੜਾ ਉਹਨੂੰ ਮੰਨਣ ਵਾਲਾ ਇਹਨਾਂ ਦਾ ਪਿਆਰਾ ਉਹ ਕਹਿੰਦਾ ਮਹਾਰਾਜ ਤੁਸੀਂ ਤਾਂ ਸਭ ਨੂੰ ਕਹਿੰਦੇ ਹੋ ਕਿ ਰੋਜ਼ ਨਹਾਤ ਹੋ ਕੇ ਬਾਣੀ ਪੜਿਆ ਕਰੋ ਕਹਿੰਦੇ ਹਾਂ ਮੈਂ ਕਹਿਣਾ ਜਰੂਰ ਆਂ ਪਰ ਮੈਨੂੰ ਅੱਜ ਤੱਕ ਉਹ ਪਾਣੀ ਨਹੀਂ ਮਿਲਿਆ ਜੀਦ ਨਾਲ ਮੇਰਾ ਇਸ਼ਾਨਾਨ ਹੋਵੇ ਆ ਜਿਹੜੀਆਂ ਤੇਰੀ ਅੱਖਾਂ ਚੋਂ ਨੀਰ ਵਗਦਾ ਨਾ ਇਹਦਾ ਮੈਨੂੰ ਇਸ਼ਾਨਾਨ ਕਰਾ ਦੇ ਬਸ ਗੱਲ ਇੰਨੀ ਕੀ ਐ ਆਈ ਹੋਪ ਤੁਹਾਨੂੰ ਮੈਂ ਆਪਣੀ ਗੱਲ ਕਰਦਾ ਮੈਂ ਕਿਸੇ ਦੀ ਕਰਦਾ ਮੈਂ ਇਹੋ ਜੀ ਫਿਲਮ ਇਹੋ ਜੀ ਚਿੱਤਰਕਾਰੀ ਬੰਦਾ ਨਹੀਂ ਕਰ ਸਕਦਾ ਇਹ ਹੋਰ ਗੱਲ ਐ ਕਿ ਰੱਬ ਬੰਦਿਆਂ ਦੇ ਵਿੱਚੋਂ ਕਰਾਉਂਦਾ ਉਹਦਾ ਸਨੇਹਾ ਬੰਦੇ ਦੇ ਨਾਲ ਆਉਂਦੇ ਇਹ ਫਿਲਮ ਇੱਕ ਯੂਨੀਵਰਸਿਟੀ ਬਣ ਗਈ ਐ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ ਸਕੂਲ ਬਣ ਗਿਆ ਤੁਸੀਂ ਜਿੰਨੀ ਵਾਰੀ ਦੇਖੋਗੇ ਤੁਹਾਨੂੰ ਆਪਦੇ ਓਗਣ ਨਜ਼ਰ ਆਉਣਗੇ ਤੇ ਉਹਨਾਂ ਲੋਕ ਠੀਕ ਕਰਨਗੇ ਨਾ ਦੁਨੀਆ ਦੀ ਕੋਈ ਤਾਕਤ ਤੇ ਫਿਲਮ ਇਹੋ ਜਿਹੀ ਕੋ ਬਣਾ ਸਕਦਾ ਤੇ ਨਾ ਹੀ ਕਦੇ ਬਣਨੀ ਹੈ ਇਹ ਲਿਖ ਕੇ ਜੇਬ ਵਿੱਚ ਪਾ ਲਿਓ ਕਿਉਂਕਿ ਪ੍ਰਮਾਤਮਾ ਪਹਿਲਾਂ ਵੀ ਕਿਹਾ ਸੀ ਕਿ ਪ੍ਰਮਾਤਮਾ ਨੇ ਕਿਹਾ ਯਾਰ ਮੈਂ ਇੱਕ ਕੋਈ ਫਿਲਮ ਬਣਾਉਣੀ ਹੈ ਜ਼ਿੰਦਗੀ 'ਚ ਤਾਂ ਫਿਰ ਉਹਨੂੰ ਬਣਾ ਕੇ ਮੈਂ ਧਰਤੀ ਤੇ ਭੇਜ ਦੇਣੀ ਹੈ ਤੇ ਉਹਨੂੰ ਰਜਨੀ ਬੀਬੀ ਰਜਨੀ ਬਣਾਤੀ ਹੁਣ ਅੱਗੇ ਜੋ ਕੁਝ ਵੀ ਹੋਣਾ ਹੈ ਜੋ ਕੁਝ ਵੀ ਚੱਲਣਾ ਹੈ ਉਹ ਮਹਾਰਾਜ ਜਾਣੇ ਆ ਮਵਾਜ਼ਿਫ ਲੋਗ ਬੈਠੇ ਨੇ ਚિત੍ਰਕਾਰ ਬੈਠੇ ਨੇ ਸਾਰੇ ਇੱਥੇ ਪਰ ਮੈਂ ਸਮਝਦਾ ਵੀ ਜ਼ਿੰਦਗੀ ਚ ਦੀ ਐਂਡ ਇੱਕ ਹੁੰਦੀ ਨਾ ਵੀ ਬਸ ਬਹੁਤ ਹੋ ਗਿਆ ਇਸ ਤੋਂ ਉੱਤੇ ਮੈਨੂੰ ਖੁਆਇਸ਼ ਨਹੀਂ ਹੈ ਕੋਈ ਤੇ ਨਾ ਹੀ ਜ਼ਿੰਦਗੀ ਚ ਮੈਂ ਐਸਾ ਕੰਮ ਕਦੇ ਦੇਖਿਆ ਕਿਉਂਕਿ ਮੈਂ ਫਿਲਮ ਨੂੰ ਜਦ ਵੀ ਦੇਖਦਾ ਬੈਠ ਕੇ ਮੈਂ ਦੇਖਦਾ ਲੋਕ ਪਿਆਸ ਲੱਗੀ ਹੁੰਦੀ ਪਾਣੀ ਨਹੀਂ ਪੀਂਦੇ ਕੁਝ ਖਾਂਦੇ ਨਹੀਂ ਬੋਲਦੇ ਨਹੀਂ ਬੱਚੇ ਛੋਟੇ ਵੱਡੇ ਬਜ਼ੁਰਗ ਤੋਂ ਰੋਂਦੇ ਦੇਖਿਆ ਹੈ ਤੇ ਸਾਰੇ ਗੱਲ ਕਹਿੰਦੇ ਦੇਖਿਆ ਅਸੀਂ ਰੱਬ ਤੋਂ ਬੜੇ ਦੂਰ ਸੀ ਸਾਨੂੰ ਰੱਬ ਮੰਨਣਾ ਨਹੀਂ ਆਉਂਦਾ ਜੇ ਮਨਾਇਆ ਤੇ ਰਜਨੀ ਨੇ ਤੇ ਮਨਾਇਆ ਕਿ ਰੱਬ ਹੈਗਾ ਤੇ ਜਿਹੜੇ ਨਹੀਂ ਮੰਨਦੇ ਉਹਨਾਂ ਨੂੰ ਇਹ ਫਿਰ ਬਾਰ ਬਾਰ ਦੇਖਣੀ ਚਾਹੀਦੀ ਹੈ ਥੈਂਕ ਯੂ ਨਹੀਂ ਜੀ ਬਹੁਤ ਵਧੀਆ ਲੱਗਿਆ ਸੀ ਜਦੋਂ ਫਿਲਮ ਦੀ ਸ਼ੁਰੂਆਤ ਕਰਨੀ ਸੀ ਤੇ ਬਾਈ ਜੀ ਨੇ ਕਿਹਾ ਕਿ ਆਪਾਂ ਸ਼ੁਰੂ ਕਰ ਰਹੇ ਹਾਂ ਪਰ ਸਭ ਤੋਂ ਪਹਿਲਾਂ ਆਪਾਂ ਮੱਥਾ ਟੇਕਾਂਗੇ ਪਰਮਾਤਮਾ ਦੇ ਚਰਨਾਂ ਅੱਗੇ ਠੀਕ ਹੈ ਜੀ ਫਿਰ ਆਪਾਂ ਸ਼ੁਰੂਆਤ ਕਰਾਂਗੇ ਤੇ ਅੱਜ ਉਹ ਫਿਲਮ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤੀ ਆ ਤੇ ਬਾਈ ਜੀ ਨੇ ਕਿਹਾ ਕਿ ਅੱਜ ਆਪਾਂ ਸਾਰਿਆਂ ਮੀਡੀਆ ਦਾ ਹਰ ਇੱਕ ਆਪਣੇ ਜਿੰਨਾ ਵੀ ਆਪਣਾ ਪਰਿਵਾਰ ਆ ਸਾਰਿਆਂ ਦਾ ਸ਼ੁਕਰਾਨਾ ਕਰਨਾ ਸਭ ਤੋਂ ਪਹਿਲਾਂ ਫੇਰ ਅਸੀਂ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕੀਤੀ ਫੇਰ ਮੱਥਾ ਟੇਕਿਆ ਤੇ ਦੈਨਾਂ ਸਾਰਿਆਂ ਦਾ ਸ਼ੁਕਰਾਨਾ ਕਰਨਾ ਕਿ ਬਾਈ ਹੁਣਾਂ ਨੇ ਕਿਹਾ ਕਿ ਆਪਾਂ ਮਤਲਬ ਸਭ ਤੋਂ ਜ਼ਿਆਦਾ ਮੀਡੀਆ ਦਾ ਸ਼ੁਕਰਾਨਾ ਕਰਨਾ ਕਿ ਇਹਨਾਂ ਨੇ ਸਾਡਾ ਬਹੁਤ ਜਿਹੜਾ ਮਤਲਬ ਬਹੁਤ ਜਿਆਦਾ ਹੈਲਪ ਕੀਤੀ ਹੈ ਤੇ ਉਹ ਸਾਰਾ ਬਾਈ ਜੀ ਦਾ ਹੀ ਹੈ ਕਿਉਂਕਿ ਮਤਲਬ ਸ਼ੁਰੂਆਤ ਲੈ ਕੇ ਐਂਡ ਤੱਕ ਤੇ ਆ ਸਾਰਾ ਮੀਡੀਆ ਦਾ ਸ਼ੁਕਰਾਨਾ ਤੇ ਅਸੀਂ ਬਹੁਤ ਧੰਨਵਾਦੀ ਆ ਪੂਰੀ ਟੀਮ ਸਾਰੇ ਮੀਡੀਆ ਪਰਿਵਾਰ ਦਾ ਕਿ ਸਾਡੀ ਫਿਲਮ ਇੱਥੇ ਤੱਕ ਤੁਸੀਂ ਪਹੁੰਚਾਈ ਹਾਂ ਜੀ ਲਾਸਟ ਕੁਐਸਚਨ ਬੀਬੀ ਰਜਨੀਦੀ ਕਹਾਣੀ ਸਾਰਿਆਂ ਨੇ ਸੁਣੀ ਸੀ ਜਦੋਂ ਤੁਹਾਨੂੰ ਇਹ ਪਤਾ ਹੋਵੇ ਕਿ ਇਹ ਕਹਾਣੀ ਸਾਰੇ ਸੁਣ ਚੁੱਕੇ ਐ ਔਰ ਇਸ ਤੇ ਫਿਲਮ ਬੇਸ਼ੱਕ ਬਹੁਤ ਸਮਾਂ ਪਹਿਲੇ ਬਣੀ ਸੀ ਤੁਹਾਡੇ ਲਈ ਕਿੰਨਾ ਵੱਡਾ ਚੈਲੰਜ ਸੀ ਇਸ ਨੂੰ ਇਸ ਦੀ ਪ੍ਰੈਜੈਂਟੇਸ਼ਨ ਨੂੰ ਨਿਖਾਰਨਾ ਤਾਂ ਕਿ ਅੱਜ ਦੇ ਸਮੇਂ ਦੇ ਲੋਕ ਹੈ ਜਿਹੜੇ ਉਹ ਇਸ ਨਾਲ ਕਨੈਕਟ ਕਰ ਪਾਣ ਬੇਸ਼ੱਕ ਤੁਹਾਡੀ ਟੀਮ ਦੇ ਵੀ ਬਹੁਤ ਸਾਰੇ ਪਰਸਨਸ ਇਹ ਸੋਚਦੇ ਹੋਣਗੇ ਕਿ ਠੀਕ ਹੈ ਬਣ ਰਹੀ ਹੈ ਵਧੀਆ ਬਣ ਜੂਗੀ ਲੇਕਿਨ ਬਲੌਕਬਾਸਟਰ ਹਿਟ ਹੋਏਗੀ ਜਾਂ ਇਹਦੀ ਪ੍ਰੈਜੈਂਟੇਸ਼ਨ ਦੀ ਇੰਨੀ ਤਾਰੀਫ ਹੋਏਗੀ ਸੋ ਇਹਦੇ ਵਿੱਚ ਐਜ਼ ਅ ਰਾਈਟਰ ਡਾਇਰੈਕਟਰ ਤੁਸੀਂ ਆਪਣੀ ਕਿੰਨੀ ਕਿ ਰਿਸਪੌਂਸਿਬਿਲਟੀ ਮੰਨਦੇ ਹੋ ਨਹੀਂ ਜੀ ਜਦੋਂ ਅਸੀਂ ਫਿਲਮ ਦੀ ਸ਼ੁਰੂਆਤ ਕਰਨੀ ਸੀ ਮਤਲਬ ਇਹ ਬਹੁਤ ਵੱਡਾ ਸਾਡੇ ਤੇ ਸਮਝ ਲਓ ਤੁਸੀਂ ਇੱਕ ਪ੍ਰੈਸ਼ਰ ਮੰਨ ਲਓ ਕਿ ਹਾਂ ਇੱਕ ਫਿਲਮ ਆ ਚੁੱਕੀ ਆ ਤੇ ਲੋਕਾਂ ਨੂੰ ਕਹਾਣੀ ਵੀ ਪਤਾ ਵਾ ਫਿਰ ਵੀ ਤੁਸੀਂ ਲੋਕਾਂ ਨੂੰ ਲੈ ਕੇ ਆਉਣਾ ਕਿ ਮਤਲਬ ਤੁਸੀਂ ਆ ਕੇ ਦੁਬਾਰਾ ਫਿਲਮ ਦੇਖੋਗੇ ਸਭ ਨੂੰ ਕਿ ਲੋਕੀ ਦੇਖਦੇ ਕਿ ਕਲਾਈਮੈਕਸ ਜਿਹਨੂੰ ਪਤਾ ਵਾ ਚੀਜ਼ਾਂ ਪਤਾ ਫਿਰ ਵੀ ਲੋਕੀ ਦੇਖਣ ਆਏ ਉਹ ਸਾਰਾ ਸਾਨੂੰ ਇਹ ਸੀ ਕਿ ਅੱਜ ਦੀ ਜਿਹੜੀ ਜਨਰੇਸ਼ਨ ਆ ਅੱਜ ਦੀ ਜਨਰੇਸ਼ਨ ਕੋ ਸ਼ੈਨਚੀਲ ਤਾਂ ਬਹੁਤ ਘਟ ਗਈ ਆ ਕਿ ਕਿ ਉਹਦਾ ਦਾ ਇੱਕ ਸਿਨੇਮਾ ਦੇਖਣਾ ਚਾਹੁੰਦੇ ਆ ਵੱਡਾ ਸਿਨੇਮਾ ਦੇਖਣਾ ਚਾਹੁੰਦੇ ਆ ਟ੍ਰੀਟਮੈਂਟ ਦੇਖਣਾ ਚਾਹੁੰਦੇ ਆ ਤੇ ਅਸੀਂ ਪੂਰੀ ਟੀਮ ਨੇ ਉਹਦੇ ਤੇ ਬਹੁਤ ਜ਼ਿਆਦਾ ਮਤਲਬ ਜ਼ੋਰ ਲਾਇਆ ਠੀਕ ਹੈ ਜੀ ਚਾਹੇ ਬਲਜੀਤ ਭਾਈ ਬਲਜੀਤ ਭਾਈ ਉਹਨਾਂ ਨੇ ਲਾਈਟਿੰਗ ਤੇ ਆਪਣੇ ਫਰੇਮਸ ਸਾਡੀ ਜਿਹੜੀ ਟੀਮ ਆ ਪ੍ਰੋਡਕਸ਼ਨ ਟੀਮ ਆਈ ਲੋਕੇਸ਼ਨ ਸਾਨੂੰ ਵੀ ਪਤਾ ਕੀ ਜਿਹੜੀ ਲੋਕੇਸ਼ਨ ਆ ਉਹ ਅਸੀਂ ਕਿਦਾਂ ਲਈ ਕਿਹਦੇ ਕਿਹਦੇ ਤਰਲੇ ਕੀਤੇ ਚੀਜ਼ਾਂ ਕੀਤੇ ਸਾਨੂੰ ਇਹ ਸੀ ਕਿ ਜਦੋਂ ਫਿਲਮ ਲੋਕੀ ਦੇਖਣ ਤੇ ਉਹ ਮਤਲਬ ਉਹਨਾਂ ਨੂੰ ਇੱਕ ਨਵਾਂ ਮਤਲਬ ਨਵਾਂ ਸਿਨੇਮਾ ਦੇਖਣ ਨੂੰ ਮਿਲੇ ਪੰਜਾਬੀ ਨਵਾਂ ਸਿਨੇਮਾ ਦੇਖਣ ਨੂੰ ਮਿਲੇ ਇਹ ਨਾ ਲੱਗੇ ਕਿ ਹਾਂ ਯਾਰ ਅਸੀਂ ਇਹ ਚੀਜ਼ਾਂ ਦੇਖ ਚੁੱਕੇ ਆ ਤੇ ਸਾਡੀ ਪੂਰੀ ਟੀਮ ਦੀ ਮਤਲਬ ਇਹ ਕੋਸ਼ਿਸ਼ ਸੀ ਚਾਹੇ ਕੋਸਟਿਊਮ ਸੀ ਚਾਹੇ ਇਹ ਵੀ ਜੀ ਨੇ ਸੈੱਟ ਲਾਏ ਆ ਠੀਕ ਹੈ ਜੀ ਹਰ ਇੱਕ ਪਹਿਲੇ ਸਕੈਚ ਬਣਾਇਆ ਸੀ ਸਕੈਚ ਬਣਾਏ ਫਿਰ ਉਹਨੂੰ 3D 'ਚ ਬਣਾਇਆ ਸਾਡੇ ਕੋਲ ਹਜੇ ਵੀ ਅਸੀਂ ਮੇਕਿੰਗ ਪਾਵਾਂਗੇ ਪਹਿਲੇ ਸਕੈਚੇ ਸਾਰੇ ਜਿੰਨੇ ਵੀ ਆਪਾਂ ਸੈਟ ਲਾਇਆ ਉਹਦੇ ਸਕੈਚ ਬਣਾਏ ਫਿਰ ਉਹਨੂੰ 3D ਚ ਬਣਾਇਆ ਕਿ ਹਾਂ ਲੁੱਕ ਕਵੇਂ ਦੀ ਲੱਗੂਗੀ ਸਾਰੇ ਕੋਸਟਿਊਮ ਕੋਸਟਿਊਮ ਦੀਆਂ ਹੀ ਪਹਿਲੇ ਪਵਾ ਪਵਾ ਕੇ ਦੇਖੇ ਕਿ ਹਾਂ ਮਤਲਬ ਇੱਕ ਹੋਸਟ ਪਹਿਲੇ ਬਹੁਤ ਜ਼ਿਆਦਾ ਰਿਚ ਬਣ ਕੇ ਸੀ ਕੋਸਟਿਊਮ ਉਹ ਸਾਰੇ ਫਿਰ ਨਹੀਂ ਕੈਨਸਲ ਕੀਤੇ ਸਾਨੂੰ ਇਹ ਸੀ ਕਿ ਲੁੱਕ ਤੇ ਅਸੀਂ ਇੰਨਾ ਕ ਜਿਆਦਾ ਕੰਮ ਕਰਨਾ ਕਿ ਜਦੋਂ ਸਾਡਾ ਟੀਜ਼ਰ ਟ੍ਰੇਲਰ ਆਵੇ ਤੇ ਉਹ ਇੱਕ ਛਾਪ ਛੱਡੇ ਕਿ ਹਾਂ ਮਤਲਬ ਇਹ ਫਿਲਮ ਦੇਖਣੀ ਆ ਸੀ ਤੇ ਉਹ ਮੈਨੂੰ ਲੱਗਦਾ ਕਿ ਸਾਰੀ ਟੀਮ ਦੀ ਮਿਹਨਤ ਸੀ ਹਰ ਇੱਕ ਬੰਦੇ ਨੇ ਆਪਣਾ 100% ਦਿੱਤਾ ਤੇ ਜਦੋਂ ਟ੍ਰੇਲਰ ਟੀਜ਼ਰ ਆਇਆ ਤੇ ਮੈਨੂੰ ਲੱਗਦਾ ਕਿ ਫਿਰ ਇਹ ਤੋਂ ਬਦਨੇ ਕੋ ਬੜ ਨਹੀਂ ਹੈਗੇ ਹਨਾ ਬਹੁਤ ਲੋਕਾਂ ਨੇ ਪਿਆਰ ਦਿੱਤਾ ਤੇ ਉਹਦੇ ਲਈ ਧੰਨਵਾਦ ਜੀ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਮੈਂ ਪਹਿਲਾਂ ਦਿਲ ਤੋਂ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਕਿ ਜਦੋਂ ਅਸੀਂ ਇੰਟਰਵਿਊ ਦਿੰਦੇ ਸੀ ਆਪਾਂ ਇੱਕੋ ਗੱਲ ਕਰਦੇ ਸੀ ਵੀ ਇਹ ਸਨੇਹਾ ਤੁਸੀਂ ਘਰ-ਘਰ ਪਹੁੰਚਾਣਾ ਹੈ ਤੇ ਤੁਸੀਂ ਬਹੁਤ ਸੋਹਣੇ ਤਰੀਕੇ ਨਾਲ ਇਹ ਸਨੇਹਾ ਪਹੁੰਚਾਇਆ ਤੁਹਾਡੀ ਬਦਾਲਤ ਬਦਾਲਤ ਘਰ ਘਰੇ ਸਨੇਹਾ ਪਹੁੰਚਿਆ ਤੇ ਪਰਵਾਰਾਂ ਦੇ ਪਰਿਵਾਰ ਫਿਲਮ ਨੂੰ ਦੇਖ ਕੇ ਆਏ ਤੇ ਦੂਜੀ ਗੱਲ ਜਦੋਂ ਇਹ ਫਿਲਮ ਦੇਖ ਕੇ ਤੁਸੀਂ ਜਿਹੜਾ ਮੈਨੂੰ ਸਵਾਲ ਕੀਤਾ ਉਸ ਵਕਤ ਅਸੀਂ ਵੀ ਬਿਲਕੁਲ ਨਾ ਸੁਣ ਸੀ ਸਾਡੇ ਕੋਲ ਕੋਈ ਸ਼ਬਦ ਹੀ ਨਹੀਂ ਸੀ ਅੱਜ ਵੀ ਨਹੀਂ ਹੈ ਅੱਜ ਵੀ ਸਮਝਦੇ ਹਾਂ ਕਿ ਵਾਇਗਰੂ ਨੇ ਅਸੀਂ ਪਤਾ ਨਹੀਂ ਕੀ ਐਨੇ ਚੰਗੇ ਕੰਮ ਕੋਈ ਕਰਤੇ ਆ ਪਤਾ ਨਹੀਂ ਕਦੋਂ ਕਿ ਸਾਡੀ ਇੱਕ ਹਾਜ਼ਰੀ ਐਨੇ ਸੋਹਣੇ ਸਬਜੈਕਟ ਲਈ ਐਨੇ ਵਧੀਆ ਬੀਬੀ ਰਜਨੀ ਦੇ ਵਿੱਚ ਸਾਡੀ ਹਾਜ਼ਰੀ ਲੱਗੀ ਤੇ ਇਹ ਵਾਇਗਰੂ ਨੇ ਲਗਾਈ ਐ ਅੱਜ ਤੱਕ ਬਹੁਤ ਸਾਰੀਆਂ ਵੀਡੀਓ ਜਦੋਂ ਕੋਈ ਥੀਏਟਰ ਦੇ ਵਿੱਚ ਜਾ ਕੇ ਦੇਖਣ ਜਾਂਦਾ ਫਿਲਮ ਤਾਂ ਉਸੇ ਟਾਈਮ ਕੋਈ ਨਾ ਕੋਈ ਕਲਿੱਪ ਭੇਜ ਦਿੰਦੇ ਨੇ ਕਦੇ ਰੋਣ ਵਾਲਾ ਕਦੇ ਕੋਈ ਕਦੇ ਮਤਲਬ ਅਹ ਦਿੱਲੀ ਦੇ ਜੇ ਤੁਸੀਂ ਸਾਡਾ ਫੋਨ ਚੈੱਕ ਕਰੋ ਤਾਂ ਪਤਾ ਨਹੀਂ ਲੋਕਾਂ ਦਾ ਇੰਨਾ ਪਿਆਰ ਹੈ ਜਿਹੜਾ ਕਿ ਸਾਡੇ ਤੋਂ ਮਤਲਬ ਖੁਸ਼ ਐਨੇ ਕਾ ਵੀ ਸੰਭਾਲ ਲੈਣਾ ਉਹਨਾਂ ਦਾ ਥੈਂਕਸ ਕਰਨਾ ਕਿਹੜੇ ਸ਼ਬਦਾ ਚ ਅਸੀਂ ਉਹਨਾਂ ਦਾ ਥੈਂਕਸ ਕਰੀਏ ਹੈ ਨਾ ਬਾਕੀ ਅਹ ਅਮਰ ਹੁੰਦਲ ਜਦੋਂ ਮੈਨੂੰ ਇਹਨਾਂ ਦੀ ਕਾਲ ਆਈ ਹੈ ਮੈਂ ਇੱਕ ਦੋ ਦਿਨ ਪਹਿਲਾਂ ਕੋਈ ਫਿਲਮ ਹੋਰ ਫੜੀ ਸੀ ਮੈਂ ਕਿਹਾ ਨਹੀਂ ਅਮਰ ਹੋਣੀਆ ਨਹੀਂ ਡੇਟਸ ਪਰ ਮੈਨੂੰ ਉੱਥੇ ਬਿਲਕੁਲ ਇਹ ਲੱਗਦਾ ਕਿ ਨਹੀਂ ਮੇਰੀ ਉਹਨਾਂ ਨੇ ਮੈਨੂੰ ਕਹਤਾ ਨਹੀਂ ਮੈਮ ਕਰ ਲੋ ਪਰ ਇਹ ਹਾਜ਼ਰੀ ਲੱਗਣੀ ਸੀ ਮੇਰੀ ਤਾਂ ਮੈਂ ਸੋਧਿਆ ਵੀ ਹਾਈ ਜੇ ਅਮਰੋਦੋਂ ਮੰਨ ਜਾਂਦੇ ਵੀ ਠੀਕ ਹੈ ਮੈਡਮ ਕੋਲੇ ਹੈ ਨਹੀਂ ਕਹਿੰਦੇ ਦੇਖ ਲੋ ਟਰਾਈ ਕਰਕੇ ਦੇਖ ਲੋ ਇੱਕ ਵਾਰੀ ਕਹਿ ਕੇ ਦੇਖ ਲੋ ਸੋ ਇਹ ਅਸੀਂ ਕਰਨ ਕਰਾਉਣ ਵਾਲੇ ਹੈ ਨਹੀਂ ਇਹ ਵਾਈ ਗੁਰੂ ਨੇ ਸਾਡੀ ਇੱਕ ਬਹੁਤ ਸੋਹਣੀ ਮੈਂ ਤਾਂ ਇਹ ਚੀਜ਼ ਨੂੰ ਹਰ ਜਗ੍ਹਾ ਜ਼ਿਕਰ ਕਰਦੀ ਆ ਜਦੋਂ ਮੈਂ ਆਡੀਅנס ਚ ਵਿਚਰਦੀ ਆ ਕਿਤੇ ਵੀ ਜਾਨੀ ਆ ਤਾਂ ਇੱਕ ਦੂਜੇ ਨੂੰ ਇੰਟਰੋਡਿਊਸ ਇਦਾਂ ਹੀ ਕਰਾਉਂਦੇ ਨੇ ਦੇਖ ਬੇਟੇ ਦੇਖੋ ਉਹ ਦੇਖ ਰਜਨੀ ਦੇ ਮਾਤਾ ਜੀ ਜੀ ਤਾਂ ਮੇਰੇ ਇਸ ਤੋਂ ਉੱਪਰ ਮੈਂ ਹਰ ਕੋਲ ਕੋਈ ਸ਼ਬਦ ਹੀ ਨਹੀਂ ਕਿ ਵਾਇਗਰੂ ਨੇ ਕਿੱਥੇ ਖੜੇ ਕਰਤਾ ਸਾਨੂੰ ਬਾਕੀ ਬਹੁਤ ਸੋਹਣੀ ਫਿਲਮ ਹੈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਮੀਦ ਕਰਦੇ ਆ ਕਿ ਐਦਾਂ ਦੀਆਂ ਫਿਲਮਾਂ ਬਣਨ ਕਿਉਂਕਿ ਹੁਣ ਤਾਂ ਆਡੀਅנס ਨੇ ਹੁੰਘਾਰਾ ਦੇਤਾ ਵੀ ਅਸੀਂ ਪਸੰਦ ਕਰਦੇ ਆ ਤੁਸੀਂ ਲੈ ਕੇ ਤਾਂ ਆਓ ਅਸੀਂ ਤੁਹਾਡਾ ਸਵਾਗਤ ਕਰਦੇ ਆ ਵੈਲਕਮ ਕਰਦੇ ਆ ਤਾਂ ਹੁਣ ਸ਼ੁਰੂਆਤ ਬਹੁਤ ਸੋਹਣੀ ਹੋਈ ਐ ਤੇ ਪਹਿਲਾਂ ਜਦੋਂ ਸਾਡੇ ਬਹੁਤ ਸੋਹਣੇ ਸੁਣੀਆਂ ਪਹਿਲਾਂ ਵੀ ਫਿਲਮਾਂ ਬਣਦੀਆਂ ਰਹੇ ਆ ਪਰ ਜਦੋਂ ਕਿਸੇ ਨੇ ਉਹਨਾਂ ਨੇ ਫਿਲਮ ਬਣਦੀ ਐ ਤੇ ਦਰਸ਼ਕ ਉਹਨੂੰ ਭਰਪੂਰ ਹੁੰਘਾਰਾ ਨਹੀਂ ਦਿੰਦੇ ਤਾਂ ਫਿਰ ਪ੍ਰੋਡਿਊਸਰ ਦਾ ਵੀ ਥੋੜਾ ਜਿਹਾ ਹੱਥ ਪਿੱਛੇ ਖਿੱਚ ਲੈਂਦੇ ਆ ਵੀ ਸ਼ਾਇਦ ਉਹ ਪਸੰਦ ਨਹੀਂ ਕਰਦੇ ਪਰ ਹੁਣ ਅਸੀਂ ਖੁਸ਼ਕਿਸਮਤਾਂ ਸਾਡੀ ਆਡੀਅנס ਖੁਸ਼ਕਿਸਮਤ ਹੈ ਮੈਂ ਹਮੇਸ਼ਾ ਤੁਸੀਂ ਵੀ ਦੇਖਿਆ ਮੈਂ ਇੰਟਰਵਿਊ 'ਚ ਇਹ ਕਹਿਣੀ ਆ ਕਿ ਤੁਸੀਂ ਲੱਕੀਓ ਖੁਸ਼ਕਿਸਮਤੋਂ ਕਿ ਤੁਹਾਨੂੰ ਇੱਕ ਬੀਬੀ ਰਜਨੀ ਵਰਗਾ ਸਬਜੈਕਟ ਇਹ ਜੀ ਅਸੀਂ ਤਾਂ ਸਾਡੇ ਤਾਂ ਫਿਲਮ ਨੂੰ ਵੀ ਫਿਲਮ ਕਹਿਣ ਨੂੰ ਵੀ ਦਿਲ ਨਹੀਂ ਕਰਦਾ ਵੀ ਕੀ ਸ਼ਬਦ ਨੇ ਸਾਡੇ ਕੋਲ ਬਸ ਮੈਂ ਆਪਣਾ ਸਾਡੇ ਪ੍ਰੋਡਿਊਸਰ ਸਹਿਬਾਨ ਦਾ ਅਮਰ ਦਾ ਤੇ ਸਾਡੇ ਸਾਰੇ ਟੀਮ ਦਾ ਯੋਗ ਰਾਜ ਜੀ ਦਾ ਸਾਡੇ ਚਲੋ ਇਹ ਤਾਂ ਕੈਪਟਨ ਨੇ ਸਾਡੀ ਸ਼ਿਪ ਦੇ ਤੇ ਸਾਰੀ ਟੀਮ ਦਾ ਇੱਕ ਇੱਕ ਏਡੀ ਦਾ ਮਨ ਕੋਸਟਿਮ ਵਾਲਿਆਂ ਨੇ ਬਹੁਤ ਮਿਹਨਤ ਕੀਤੀ ਐ ਮੈਂ ਕਿਹਦਾ ਕਿਹਦਾ ਥੈਂਕਸ ਕਰਾਂ ਮੈਂ ਦਿਲ ਤੋਂ ਥੈਂਕਸ ਕਰਦੀ ਆਂ ਔਰ ਸਾਡੀ ਆਡੀਅנס ਦਾ ਸਾਡੇ ਜਿੰਨੇ ਵੀ ਪਰਿਵਾਰ ਬੈਠੇ ਜਿਹੜੇ ਟਰਾਲੀਆਂ ਭਰ ਕੇ ਆਉਂਦੇ ਆਂ ਦੇਖਦੇ ਆਂ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਤੇ ਜਿਹੜੇ ਹਲੇ ਦੇਖਣ ਨਹੀਂ ਗਏ ਉਹਨਾਂ ਨੂੰ ਵੀ ਕਹੂੰਗੀ ਵੀ ਤੁਸੀਂ ਦੇਖ ਕੇ ਜ਼ਰੂਰ ਆਓ ਕਿਤੇ ਇਹ ਮਿਸ ਨਾ ਹੋ ਜਾਏ ਤੁਹਾਡੇ ਤੋਂ ਸਾਨੂੰ ਵਾਇਗਰੂ ਨੇ ਇੱਕ ਬਹੁਤ ਸੋਹਣੀ ਬਖਸ਼ਿਸ਼ ਹੀ ਦਿੱਤੀ ਹੈ ਸੋ थैंक यू ਸੋ ਮਚ ਸੋ ਸ਼ਿਗਲ ਸਾਰਿਆਂ ਨੂੰ ਅਮ ਬਹੁਤ ਲੋਕ ਇੱਥੇ ਮੈਨੂੰ ਨਹੀਂ ਜਾਣਦੇ ਬਟ ਮੈਂ ਕੈਰਨ ਦਾ ਛੋਟਾ ਬ੍ਰਦਰ ਤੇ ਹੁਣ ਮੈਂ ਇਹ ਕੁਐਸਚਨ ਦਾ ਆਨਸਰ ਤੇ ਤੁਹਾਨੂੰ ਪਰਫੈਕਟਲੀ ਨਹੀਂ ਦੇ ਸਕਦਾ ਕਿਉਂਕਿ ਆਮ ਜਸਟ ਟ੍ਰਾਈਂਗ ਟੂ ਫਿਲ ਇਨ ਹਿਸ ਸ਼ੂਜ਼ ਟੂਡੇ ਤੇ ਬਟ ਆਈ ਲਾਈਕ ਟੂ ਆਰ ਜਸਟ ਵਨ ਥਿੰਗ ਮੈਂ ਇੱਕ ਚੀਜ਼ ਇਥੇ ਐਡ ਕਰੂੰਗਾ ਜਿਹੜੇ ਤੁਸੀਂ ਮੈਨੂੰ ਚੀਜ਼ ਦਾ ਕੁਐਸਚਨ ਪੁੱਛਿਆ ਕਿ ਮੂਵੀਜ਼ ਇਹ ਪੈਸੇ ਬਣਾਉਗੀ ਜਾਂ ਨਹੀਂ ਬਣਾਉਗੀ ਅ ਮੈਂ ਜਦੋਂ ਆਪਣੇ ਫਾਦਰ ਨਾਲ ਤੇ ਆਪਣੇ ਬ੍ਰਦਰ ਨਾਲ ਬੈਠਿਆ ਕਿਉਂਕਿ ਮੈਂ ਚਲੋ ਇਹਨਾਂ ਇਨਵੋਲਵ ਨਹੀਂ ਸੀਗਾ ਬਿਕਾਜ਼ ਆਈ ਸਟੱਡੀ ਤੇ ਹੁਣ ਬਜਿੰਨਕ ਮੈਂ ਆਬਜ਼ਰਵ ਕੀਤਾ ਉਹਨਾਂ ਨੂੰ ਉਹਨਾਂ ਦਾ ਮੋਟਿਵ ਕਦੇ ਇਹ ਸੀਗਾ ਨਹੀਂ ਕਿ ਅਸੀਂ ਪੈਸੇ ਬਣਾਈਏ ਜਾਂ ਕੋਈ ਇਦਾਂ ਦਾ ਪ੍ਰੋਜੈਕਟ ਅੱਗੇ ਲੈ ਕੇ ਆਈਏ ਜਿਹਦੇ ਨਾਲ ਸਾਨੂੰ ਪ੍ਰੋਫਿਟ ਹੋਵੇ ਉਹਨਾਂ ਦਾ ਮੋਟਿਵ ਇਹ ਸੀਗਾ ਕਿ when you are ਉਹਨਾਂ ਦੇ ਹੱਥ ਚ ਪਾਵਰ ਸੀ ਕਿ ਜਾਂ ਤੇ ਉਹ ਇਦਾਂ ਦਾ ਕੋਈ ਪ੍ਰੋਜੈਕਟ ਚੂਜ਼ ਕਰਨ ਜਿਹੜਾ ਉਹਨਾਂ ਨੂੰ ਪ੍ਰੋਫਿਟ ਦੇ ਸਕਦਾ ਹੈ ਜਾਂ ਉਹ ਇਦਾਂ ਦੀ ਚੀਜ਼ ਚੂਜ਼ ਕਰਨ ਕਹਿੰਦੇ ਜਦੋਂ ਕਾਰ ਦਾ ਸਟੀਅਰਿੰਗ 휠 ਤੁਹਾਡੇ ਹੱਥ ਚ ਹੈ ਕਿ ਵਾਈ ਨਾਟ ਪ੍ਰੈਜ਼ੈਂਟ ਸਮਥਿੰਗ ਜਿਹੜਾ ਸੁਸਾਇਟੀ ਵਾਸਤੇ ਚੇਂਜ ਲੈ ਕੇ ਆਵੇ ਕੀਪਿੰਗ ਅਸਾਈਡ ਪ੍ਰੋਫਿਟ ਐਂਡ एवरीथिंग ਕਿ ਵਾਈ ਨਾਟ ਬ੍ਰਿੰਗ ਅ ਚੇਂਜ ਜੋ ਇਸ ਟਾਈਮ ਦੇ ਅੰਦਰ ਬਹੁਤ ਲੋੜ ਹੈ ਜੀ ਥੈਂਕ ਯੂ so much ਭਾਈ ਪਹਿਲਾਂ ਤਾਂ ਇਥੇ ਬੀਬੀ ਰਜਨੀ ਫਿਲਮ ਬਣੀ ਹੈ ਅਸੀਂ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਕਿਉਂਕਿ ਜਿਹੜਾ ਮੇਰਾ ਪਛੋਕੜ ਹੈ ਉਹ ਸੰਤ ਰਾੜੇ ਵਾਲਿਆਂ ਦੇ ਨਾਲ ਜੁੜਿਆ ਹੋਇਆ ਹੈ ਮੇਰੇ ਫਾਦਰ ਸੰਤ ਨੇ ਅਸੀਂ ਉਹਨਾਂ ਦੇ ਦੀਵਾਨ ਦੇ ਵਿੱਚ ਬੀਬੀ ਰਜਨੀ ਦੀ ਕਥਾ ਸੁਣਦੇ ਰਹਿਆ ਤੇ ਉਸ ਤੋਂ ਬਾਅਦ ਜਦੋਂ ਹੁਣ ਮੈਨੂੰ ਤਾਂ ਖੈਰ ਪਹਿਲਾਂ ਪਤਾ ਵੀ ਨਹੀਂ ਲੱਗਿਆ ਵੀ ਇਹ ਪਿਕਚਰ ਬਣਾ ਰਹੇ ਨੇ ਜਦੋਂ ਟੀਜ਼ਰ ਆਇਆ ਜਾਂ ਟ੍ਰੇਲਰ ਆਇਆ ਸਾਡੇ ਭਰਾ ਨੇ ਪਿੰਕੀ ਢਾਲੀ ਵਾਲ ਨੇ ਦੱਸਿਆ ਵੀ ਆਪਾਂ ਇਸ ਤਰ੍ਹਾਂ ਦਾ ਕਰ ਰਹੇ ਆ ਪ੍ਰੋਜੈਕਟ ਕਰਨ ਸਾਡਾ ਜਿਹੜਾ ਬੇਟਾ ਉਹ ਕਰ ਰਿਹਾ ਤੇ ਸਾਨੂੰ ਬਹੁਤ ਹੀ ਖੁਸ਼ੀ ਹੋਈ ਤੇ ਅਸੀਂ ਬਾਕਾਇਦਾ ਦੇਖਣ ਆਏ ਜਿੱਦਨੇ ਅਸੀਂ ਟਰੇਲਰ ਦੇਖਿਆ ਮੇਰਾ ਖਿਆਲ ਕੋਈ ਬੰਦਾ ਐਸਾ ਨਹੀਂ ਸੀ ਜਿਹੜਾ ਟਰੇਲਰ ਦੇਖ ਕੇ ਬਾਹਰ ਨਿਕਲਿਆ ਉਹਦੀਆਂ ਅੱਖਾਂ ਨਮ ਨਾ ਹੋਈਆਂ ਹੁਣ ਹਰ ਇੱਕ ਬੰਦੇ ਦੀਆਂ ਅੱਖਾਂ ਨਮ ਹੋਈਆਂ ਤੇ ਬਾਕੀ ਜਿਹੜੇ ਇਸ ਫਿਲਮ ਦੇ ਵਿੱਚ ਜਿੰਨੇ ਸਟਾਰ ਨੇ ਬਹੁਤ ਹੀ ਪ੍ਰੈਕਟੀਕਲ ਔਰ ਐਕਸਪੀਰੀਅੰਸ ਜੋਗਰਾਜ ਜਿਨ੍ਹਾਂ ਨੂੰ ਦੁਨੀਆ ਨੇ ਦੇਖਿਆ ਪਰਖਿਆ ਜਿਵੇਂ ਸਾਡੀ ਭੈਣ ਆ ਇਹਨਾਂ ਨੇ ਬੜੀਆਂ ਫਿਲਮਾਂ ਕੀਤੀਆਂ ਜਾਂ ਨਵਾਂ ਆਪਣਾ ਐਕਟਰ ਜਸ ਇਹਦੀਆਂ ਨਵੀਆਂ ਪਿਕਚਰਾਂ ਆ ਰਹੀਆਂ ਇਹਨਾਂ ਲੋਕਾਂ ਨੇ ਦੇਖਿਆ ਇਹਨਾਂ ਦੀ ਜਿਹੜੀ ਕਲਾਕਾਰੀ ਹੈ ਇਹ ਲੋਕਾਂ ਨੂੰ ਬੜੀ ਪ੍ਰਭਾਵਿਤ ਕਰਦੀ ਹੈ ਜਿਹੜੀ ਬੀਬੀ ਰਜਨੀ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਉਹ ਬਹੁਤ ਹੀ ਮਤਲਬ ਇਫੈਕਟਿਵ ਐਂਡ ਰਿਸਪੈਕਟਿਬਲ ਸੀ ਜਿਹੜੇ ਲੋਕਾਂ ਦੇ ਦਿਲਾਂ ਨੂੰ ਟੱਚ ਕਰਦੀਆਂ ਸੀ ਗੱਲਾਂ ਤੇ ਜਿਵੇਂ ਇਹ ਆਪਣਾ ਸਾਡਾ ਛੋਟਾ ਵੀਰਾ ਅਮਰ ਹੁੰਦਲ ਸਾਡਾ ਬੇਟਾ ਕਰਨ ਧਾਲੀਵਾਲ ਇਹਨਾਂ ਨੇ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਨਵੀਂ ਮਤਲ ਮੀਲ ਪੱਥਰ ਘੱਟ ਦਿੱਤਾ ਆਉਣ ਵਾਲੀ ਪੀੜ੍ਹੀ ਵਾਸਤੇ ਆਉਣ ਵਾਲੇ ਸਮਾਜ ਵਾਸਤੇ ਨਵੀਂ ਜਿਹੜੀ ਜਨਰੇਸ਼ਨ ਹੈ ਉਹ ਇਹ ਚਾਹੁੰਦੀ ਆ ਵੀ ਅਸੀਂ ਬੀਬੀ ਰਜਨੀ ਫਿਲਮ ਦੇਖ ਕੇ ਆਈਏ ਹੁਣ ਜਿਵੇਂ ਸਾਡਾ ਮੇਰੇ ਫਾਦਰ ਸਾਹਿਬ ਦਾ ਸਕੂਲ ਹੈ ਸਾਡੇ 3000 ਬੱਚਾ ਹੈ ਤਕਰੀਬਨ 2500 ਬੱਚਾ ਫਿਲਮ ਦੇਖ ਆਇਆ ਔਰ ਆ ਕੇ ਟੀਚਰ ਨੂੰ ਕਹਿੰਦਾ ਵੀ ਸਾਡੇ ਪੇਰੈਂਟਸ ਦੇਖਣਾ ਚਾਹੁੰਦੇ ਨੇ ਜਣੀ ਤੁਸੀਂ ਇਹ ਦੇਖ ਲਓ ਵੀ ਪਿੰਡਾਂ ਦੇ ਵਿੱਚ ਇਹ ਬੀਬੀ ਰਜਨੀ ਫਿਲਮ ਨੇ ਇਹ ਜੀ ਨਵੀਂ ਆਉਣ ਵਾਲੀ ਫਿਲਮ ਦੁਨੀਆ ਵਾਸਤੇ ਕਿੱਲ ਠੋਕਤਾ ਵੀ ਲੋਕਾਂ ਨੂੰ ਇਹ ਸੋਚਣਾ ਪੈ ਰਿਹਾ ਵੀ ਤਾਂ ਕਿ ਧਾਰਮਿਕ ਜਿਹੜੀਆਂ ਫਿਲਮਾਂ ਅਸੀਂ ਬਣਾਈਏ ਇਸ ਤਰ੍ਹਾਂ ਦੀਆਂ ਜਿਹੜੀਆਂ ਹਿਸਟੋਰੀਕ ਹੋਣ ਜਿਹੜੀਆਂ ਸਾਡੇ ਗੁਰੂਆਂ ਨਾਲ ਰਿਲੇਟਡ ਹੋਣ ਜਿਹੜੀਆਂ ਸਾਡੇ ਗੁਰਪੀਰਾਂ ਨਾਲ ਰਿਲੇਟਡ ਹੋਣ ਸੰਤਾਂ ਮਹਾਤਮਾ ਨਾਲ ਹੋਣ ਜਿਹੜੇ ਸਾਨੂੰ ਸਿੱਖਣ ਨੂੰ ਮਿਲੇ ਇਸ ਕਰਕੇ ਇਹ ਜਿਹੜੀ ਰਜਨੀ ਫਿਲਮ ਹੈ ਇਹ ਬਹੁਤ ਹੀ ਮਤਲਬ ਹਾਰਡ ਨੂੰ ਟੱਚ ਕਰਦੀ ਹੈ ਔਰ ਬਹੁਤ ਹੀ ਵਧੀਆ ਹੈ ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਵੀ ਦਿੰਦਾ ਔਰ ਇਹਨਾਂ ਦਾ ਧੰਨਵਾਦ ਵੀ ਕਰਦਾ